ਸਫ਼ਰ ਸਿਰਫ ਮੰਜ਼ਿਲ ਤੱਕ ਪਹੁੰਚਣ ਦਾ ਨਾਮ ਨਹੀਂ, ਇਹ ਰੂਹ ਦੀ ਖੋਜ ਹੈ। ਸਫ਼ਰ ਕਿਸੇ ਮੰਜ਼ਿਲ ਦਾ ਨਹੀਂ, ਬਲਕਿ ਆਪਣੇ ਆਪ ਨੂੰ ਲੱਭਣ ਦਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਆਏ ਹਾਂ ਹੈਨਲੀ-ਆਨ-ਥੇਮਸ। ਸੋ ਇਸ ਨੂੰ ਇੰਗਲਿਸ਼ ਟਾਊਨ ਵੀ ਬੋਲਿਆ ਜਾਂਦਾ ਆ ਐਂਡ ਇਹ ਹੈਗਾ ਆ ਲੰਡਨ ਤੋਂ ਇੱਕ ਘੰਟੇ ਦੀ ਡਰਾਈਵ ਤੇ। ਤੇ ਜੇ ਤੁਸੀਂ ਆਉਣਾ ਬਾਈ ਟ੍ਰੇਨ, then ਤੁਹਾਨੂੰ ਡੇਢ ਘੰਟਾ ਲੱਗੇਗਾ, ਮਤਲਬ ਕਿ ਥਰਟੀ ਸਿਕਸ ਮਾਈਲਸ ਪੈ ਜਾਂਦਾ ਵੈਸਟ ਆਫ ਲੰਡਨ। ਤੇ ਬਹੁਤ ਹੀ ਸੋਹਣਾ ਟਾਊਨ ਹੈ। ਚਲੋ ਦੇਖਦੇ ਹਾਂ ਕਿੱਦਾਂ ਦਾ ਆ। ਦੇਖੋ ਕਿੰਨਾ ਜ਼ਿਆਦਾ ਸੋਹਣਾ ਆ। ਤੇ ਜੇ ਤੁਸੀਂ ਇੱਥੇ ਸਮਰਸ ਦੇ ਵਿੱਚ ਆਉਂਦੇ ਆ, then ਤੁਹਾਨੂੰ ਤੁਸੀਂ ਬੋਟ ਵੀ ਹਾਇਰ ਕਰ ਸਕਦੇ ਆ ਐਂਡ ਤੁਸੀਂ River Thames explore ਕਰ ਸਕਦੇ ਆ। ਸੋ ਬੜੀ ਜ਼ਿਆਦਾ ਕਾਮ ਵਾਈਬ ਹੈ ਤੇ ਇਹ ਜਿਹੜੀ ਲੋਕੇਸ਼ਨ ਹੈ, ਇਹ ਫਿਲਮਿੰਗ ਦੇ ਲਈ ਤੇ ਟੀ ਵੀ ਡਰਾਮਾਸ ਦੇ ਲਈ ਵੀ ਫੇਮਸ ਹੈ, ਕਿਉਂਕਿ ਇਹ ਇੱਕ ਐਦਾਂ ਦਾ ਏਰੀਆ ਆ ਜਿੱਥੇ ਤੁਹਾਨੂੰ ਬਹੁਤ ਹੀ ਲਾਈਕ ਪੀਸਫੁਲ ਲਾਈਫ ਜਿਹੜੀ ਤੁਸੀਂ ਦਿਖਾਣੀ ਉਹ ਦਿਖਾ ਸਕਦੇ ਆ। ਤੇ ਇੱਕ ਬ੍ਰਿਟਿਸ਼ ਕ੍ਰਾਈਮ ਡਰਾਮਾ ਵੀ ਇੱਥੇ ਕਾਫੀ ਲੰਬੇ ਸਮੇਂ ਚੱਲਿਆ ਸੀ ਉਹ, ਤੇ ਉਹ ਵੀ ਸ਼ੂਟ ਹੋਇਆ ਸੀਗਾ। ਮੈਨੂੰ ਹੁਣ ਨੇਮ ਨਹੀਂ ਯਾਦ ਹੈਗਾ ਐਗਜ਼ੈਕਟ।
它二楼是卧室。
ਤੇ ਇੱਥੇ ਸਮਰ ਦੇ ਵਿੱਚ ਕਾਫੀ ਫੈਸਟੀਵਲਸ ਵੀ ਹੁੰਦੇ ਨੇ। ਤੇ ਮੈਂ ਇਹ ਵੀ ਸੁਣਿਆ ਸੀ ਕਿ ਇੱਥੇ ਕਾਫੀ ਫੇਮਸ ਕਾਫੀ ਫੇਮਸ ਸੈਲੀਬ੍ਰਿਟੀਜ਼ ਵੀ ਰਹਿੰਦੇ ਨੇ ਤੇ ਕਾਫੀ ਰਾਇਲ ਜਿਹਾ ਟਾਊਨ ਹੈ। ਛੋਟਾ ਆ, ਜ਼ਿਆਦਾ ਵੱਡਾ ਵੀ ਨਹੀਂ ਆ, ਬਟ ਸੋਹਣਾ ਆ ਕਾਫੀ ਜ਼ਿਆਦਾ। ਵੈਸੇ ਟੂ ਬੀ ਓਨੈਸਟ ਮੈਨੂੰ ਇੱਦਾਂ ਦੀਆਂ ਲੋਕੇਸ਼ਨਸ ਜ਼ਿਆਦਾ ਪਸੰਦ ਆਉਂਦੀਆਂ ਨੇ ਕਰਾਊਡ ਨਾਲੋਂ। ਤੇ ਇਸ ਤੋਂ ਬਾਅਦ ਆਪਾਂ ਟਾਊਨ ਸੈਂਟਰ ਵੀ ਜਾਵਾਂਗੇ ਤੇ ਦੇਖਾਂਗੇ ਕਿੱਦਾਂ ਦਾ ਆ। ਸੋ ਇੱਥੇ ਅੱਗੇ ਜਾ ਕੇ ਇੱਕ ਟੈਂਪਲ ਆਈਲੈਂਡ ਵੀ ਆ, ਜੋ ਕਿ ਪ੍ਰਾਈਵੇਟ ਆਈਲੈਂਡ ਆ। ਤੁਸੀਂ ਇੱਦਾਂ ਨਹੀਂ ਵਿਜ਼ਿਟ ਕਰ ਸਕਦੇ। ਜੇ ਤੁਸੀਂ ਵਿਜ਼ਿਟ ਕਰਨਾ ਆ, then ਤੁਸੀਂ ਮਤਲਬ ਓਨਲੀ ਬਾਈ ਬੋਟ, ਉਹ ਵੀ ਮਤਲਬ ਤੁਸੀਂ ਤੁਹਾਨੂੰ ਪ੍ਰਾਇਰ ਅਰੇਂਜਮੈਂਟਸ ਕਰਨੇ ਪੈਂਦੇ ਨੇ। ਤੇ ਜਦੋਂ ਇੱਥੇ ਫੈਸਟੀਵਲਸ ਹੁੰਦੇ ਨੇ, ਜਿੱਦਾਂ ਜੂਨ ਦੇ ਵਿੱਚ, ਜੁਲਾਈ ਦੇ ਵਿੱਚ, ਉਦੋਂ ਵਿਜ਼ਿਟ ਕਰ ਸਕਦੇ ਆ, ਕਿਉਂਕਿ ਉਹਦਾ ਪਾਰਟ ਹੁੰਦਾ ਆ, ਮਤਲਬ ਜਿਹੜੀ ਉਹਦੀ ਟਿਕਟ ਹੁੰਦੀ ਆ। ਐਂਡ then ਇੱਥੇ ਕੀ ਹੈ ਕਿ ਉਹ ਆਈਲੈਂਡ 'ਤੇ ਜੇ ਤੁਸੀਂ ਕੋਈ ਗੈਦਰਿੰਗ ਕਰਨੀ ਆ, ਵੈਡਿੰਗ ਕਰਨੀ ਆ ਜਾਂ ਸੈਰੇਮਨੀ, then ਤੁਸੀਂ ਬੁੱਕ ਕਰ ਸਕਦੇ ਇਹਨੂੰ। ਕਿਸੇ ਨੂੰ ਪਤਾ ਹੈ ਪੰਛੀ ਕਿਹੜੇ ਆ? ਮੈਨੂੰ ਤਾਂ ਨਹੀਂ ਪਤਾ।
ਵੈਸੇ ਮੈਨੂੰ ਇੱਕ ਗੱਲ ਯਾਦ ਆ ਗਈ ਇੱਥੇ ਤੁਰੇ ਜਾਂਦੇ ਜਾਂਦੇ ਕਿ there is something magical about walking along a river, ਜਿੱਦਾਂ ਕਿ ਪਾਣੀ ਦਾ ਜਿਹੜਾ ਹੌਲੀ ਮਤਲਬ ਫਲੋ ਹੋ ਗਿਆ ਅਤੇ ਖੁੱਲ੍ਹਾ ਅਸਮਾਨ ਹੋ ਗਿਆ, ਅਤੇ ਐਵੇਂ ਦੀਆਂ ਜਗ੍ਹਾ 'ਤੇ ਆਉਣਾ ਮਤਲਬ ਇੱਦਾਂ ਲੱਗਦਾ ਆ, ਮਤਲਬ ਜਿਹੜਾ ਪੀਸ ਹੈ is not far ਅਵੇ, ਕਿ ਇਹ ਉਹਨਾਂ ਨਰਮ ਪਲਾਂ ਵਿੱਚ ਮਤਲਬ ਸ਼ਾਂਤੀ ਮਿਲਦੀ ਹੈ ਜਿੱਥੇ ਅਸੀਂ ਆਲੇ ਦੁਆਲੇ ਦੀ ਸੁੰਦਰਤਾ ਨੂੰ ਮਹਿਸੂਸ ਕਰਦੇ ਹਾਂ।
ਸੋ ਇਹ ਜਿਹੜਾ ਟਾਊਨ ਆ, ਇਹ ਆਕਸਫੋਰਡਸ਼ਾਇਰ ਦੇ ਵਿੱਚ ਆਉਂਦਾ ਆ ਐਂਡ ਹੈਗਾ ਛੋਟਾ ਜਿਹਾ, ਜ਼ਿਆਦਾ ਵੱਡਾ ਨਹੀਂ ਆ। ਤੇ ਆ ਬ੍ਰਿਜ ਹੈ ਜਿਸ ਤੋਂ ਲੋਕੀ, ਕਾਰਸ ਹੋ ਗਿਆ, ਸਭ ਕ੍ਰਾਸ ਕਰਦੇ ਆ। ਮਤਲਬ ਛੋਟਾ ਜਿਹਾ ਕਿਊਟ ਜਿਹਾ ਟਾਊਨ ਕਹਿ ਸਕਦੇ ਆ। ਤੇ ਮੈਨੂੰ ਆਉਣ ਨੂੰ ਹੋ ਗਿਆ ਸੀਗਾ ਲੇਟ, ਸੋ ਮੈਂ ਲੇਟ ਪਹੁੰਚੀ ਆ, ਮਤਲਬ ਆਫਟਰਨੂਨ ਦੇ ਵਿੱਚ। ਸੋ ਹੁਣ ਹਨੇਰਾ ਹੋਣਾ ਸਟਾਰਟ ਹੋ ਗਿਆ ਆ ਕਿਉਂਕਿ ਚਾਰ ਵੱਜ ਗਏ ਹੋਏ ਆ। ਇਨਫੋਰਮੇਸ਼ਨ ਦੇ ਲਈ ਦੱਸਿਆ ਹੋਇਆ ਕਿਸ ਸਾਈਡ ਕੀ ਹੈ। ਸੋ ਹੁਣ ਮੈਂ ਬਸ ਟਾਊਨ ਸਾਈਡ ਨੂੰ ਜਾ ਰਹੀ ਹਾਂ। ਇਸ ਸਾਈਡ ਤੇ ਚਰਚ ਵੀ ਬਣੀ ਹੋਈ ਹੈ ਇੱਥੇ। ਇੱਥੋਂ ਸਟਾਰਟ ਹੁੰਦਾ ਆ ਟਾਊਨ ਸੈਂਟਰ। ਸੋ ਇੱਥੇ ਜਿੱਦਾਂ ਤੁਸੀਂ ਦੇਖ ਸਕਦੇ ਹੋ, ਡੈਕੋਰੇਸ਼ਨ ਵੀ ਅੱਛੀ ਹੋਈ ਆ ਤੇ ਕੈਫੇ ਤੇ ਰੈਸਟੋਰੈਂਟਸ ਵੀ ਅੱਛੇ ਨੇ।